ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਸਮਾਜਿਕ ਸੇਵਾ ਨੀਤੂ ਉਰਫ ਸੀਰਤ, ਸ਼੍ਰੀ ਕੁਲਦੀਪ ਮਾਣਕ ਸਾਹਿਬ ਕਲੀਆਂ ਦੇ ਬਾਦਸ਼ਾਹ, ਉਹਨਾਂ ਦੇ ਅਜੀਜ਼ ਦੋਹਤਾ ਹਸਨ ਮਾਣਕ ਜੀ ਹਰ ਸਾਲ ਰੱਖੜੀ ਦੇ ਤਿਉਹਾਰ ਤੇ ਆਪਣੀ ਨਿਮਾਣੀ ਜਿਹੀ ਭੈਣ ਦੇ ਘਰ ਪਹੁੰਚਦੇ ਨੇ। ਹਰ ਸਾਲ ਦੀ ਤਰ੍ਹਾਂ ਬਹੁਤ ਪਿਆਰ ਮਿਲਦਾ ਹੈ ਮੈਨੂੰ ਤੇ ਮੇਰੇ ਘਰ ਖੁਸ਼ੀਆਂ ਦੀ ਲਹਿਰ ਹੈ। ਬਹੁਤ ਵਧੀਆ ਫੀਲ ਹੋ ਰਿਹਾ ਜੀ। ਮੇਰੇ ਭੈਣ ਭਾਈ ਸਾਰੇ ਆਏ ਹੋਏ ਨੇ ਉਹਨਾਂ ਨੂੰ ਮਿਲਣ ਵਾਸਤੇ। ਬਹੁਤ ਜ਼ਿਆਦਾ ਖੁਸ਼ੀ ਹੈ ਵੀਰ ਜੀ ਮੈਨੂੰ, ਬਹੁਤ ਜ਼ਿਆਦਾ।